ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਸੱਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਾਂਹ ਦਾ ਆਹ ਡਿਜ਼ਾਈਨ ਕਿੱਦਾਂ ਬਣਾਈਦਾ ਸੌਖਾ ਤੇ ਨਾਲੇ ਸੋਬਰ ਜਿਹਾ ਤੇ ਨਾਲੇ ਸੋਹਣੇ ਦਾ ਸੋਹਣਾ ਆ। ਤੇ ਇਹ ਆਪਾਂ ਬਟਨ ਲਾ ਕੇ, ਪਾਈਪਿੰਗ ਲਾ ਕੇ ਵੀ ਬਣਾਉਣਾ ਕਿੱਦਾਂ ਆਪਾਂ। ਆਪਾਂ ਆਪਣੀ ਬਾਂਹ ਆ ਨਾ, ਆਪਣੀ ਬਾਂਹ ਆ, ਆਪਾਂ ਕੋ ਕੱਪੜਾ ਬਹੁਤ ਸਾਵਾਂ ਆ ਕੱਪੜਾ, 3 2.75 ਯਾਰਡ ਸੀਗਾ ਸਾਰਾ। ਤੇ ਇਸ ਕਰਕੇ ਹੁਣ ਆਪਾਂ ਇਹਦੇ ਤੇ ਆਹ ਆਪਾਂ ਨਿਸ਼ਾਨ ਲਾਇਓ ਆ ਤੇ ਆਪਾਂ ਆਹ ਕੱਪੜਾ ਨਾਲ ਲਾ ਦੇਣਾ ਆ। ਆਹ ਕੱਪੜਾ ਆਪਾਂ ਇੱਧਰ ਨਾਲ ਲਾ ਕੇ ਤੇ ਨਾਲੇ ਆਪਾਂ ਤੁਹਾਨੂੰ ਦੱਸਦੇ ਪਾਈਪਿੰਗ ਲਾਉਣੀ ਕਿੱਦਾਂ ਲਾਉਣੀ ਹੈ, ਹਨਾ। ਸੌਖੇ ਜਿਹੇ ਤਰੀਕੇ ਦੇ ਨਾਲ, ਨਾਲੇ ਵਧੀਆ ਦਾ ਵਧੀਆ, ਨਾਲੇ ਬਹੁਤ ਸੌਖਾ ਆ। ਤੇ ਵੀਡੀਓ ਦੇ ਬਣੇ ਤੱਕ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਸਮਝ ਆ ਸਕੇ। ਤੇ ਨਾਲੇ ਸੌਖਾ ਤੇ ਨਾਲੇ ਵਧੀਆ ਲੱਗਦਾ ਆ ਤੇ ਨਾਲੇ ਤੁਸੀਂ ਬਣਾ ਛੇਤੀ ਸਕਦੇ ਹੋ। ਇਸ ਕਰਕੇ ਮੇਰੇ Kaur B Punjabi Darji channel ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਤੇ ਬੈਲ ਆਈਕਨ ਵੀ ਦਬਾਇਓ। ਆਪਾਂ ਆਹ ਸਾਰਾ ਇਦਾਂ ਕਰ ਲੈਣਾ, ਪਾਈਪਿੰਗ ਆਪਾਂ ਵੱਖਰੀ ਲਾਉਣੀ ਆ। ਆ ਇੱਥੋਂ ਇਦਾਂ ਪੈਰ ਚੱਕ, ਆਪਾਂ ਨਿਸ਼ਾਨ ਲਾਇਓ ਆ ਪਹਿਲਾਂ। ਨਿਸ਼ਾਨ ਮੈਂ ਤੁਹਾਨੂੰ ਇਹ ਦੱਸ ਦਿੰਨੀ, ਆਪਾਂ ਬਾਂਹ ਦਾ ਅੱਧ ਕਰਕੇ ਹਨਾ, ਤੇ ਇੱਥੇ ਤੱਕ ਇਦਾਂ ਤਾਂ ਦੋਨੀ ਪਾਸੇ ਇਦਾਂ ਅੱਧ ਕਰਕੇ ਤੇ ਉੱਥੋਂ ਜੇ ਤੁਸੀਂ ਜਿੱਦਾਂ ਇਦਾਂ ਕੱਟ ਜਿਹਾ ਜਿਹੜਾ ਪਾਉਣਾ 1 ਇੰਚ ਦਾ, 1.5 ਇੰਚ ਦਾ, ਉਹ ਤੁਹਾਡੀ ਖੁਸ਼ੀ, ਤੁਸੀਂ ਜਿੰਨੇ ਦਾ ਮਰਜ਼ੀ ਪਾ ਲਓ। ਅੱਧ ਦੇ ਵਿੱਚ ਫਿਰ ਅੱਧਾ ਉਧਰ ਕਰਕੇ, ਅੱਧਾ ਉਧਰ ਕਰਕੇ। ਤਾਂ ਇਹ ਪੈਣਾ ਨਿਸ਼ਾਨ ਲੈ ਕੇ, ਉੱਦਾਂ ਨਹੀਂ ਪੈਣਾ ਹੈਗਾ। ਵੀਡੀਓ ਨੂੰ ਸਾਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਫਿਰ ਇਹ ਪਤਾ ਲੱਗ ਸਕਦਾ ਸਾਰੀ ਚੀਜ਼ ਦਾ ਹਨਾ ਤੇ ਕਿੱਦਾਂ ਬਣਦੀ ਆ। ਦੇਖੋ ਹੁਣ ਹਨਾ, ਆ ਆਪਣੇ ਆਪਾਂ ਕੱਪੜਾ ਲਾ ਲਿਆ ਤੇ ਆ ਆਪਣੇ ਹੈਗੇ ਆ ਕੱਟ।
ਤੇ ਹੁਣ ਆਪਾਂ ਆਹ ਨਿਸ਼ਾਨ ਲਾਇਓ ਆ, ਆਹ ਦੇਖੋ ਏਦਾਂ ਇਹ ਨਿਸ਼ਾਨ ਆਪਾਂ ਏਦਾਂ ਕੱਟ ਦੇਣੇ ਆ। 3 ਇੰਚ ਤੁਸੀਂ ਰੱਖਣਾ, ਛੋਟਾ ਰੱਖਣਾ, ਵੱਡਾ ਰੱਖਣਾ, ਉਹ ਤੁਹਾਡੀ ਖੁਸ਼ੀ। ਮੈਂ 3 ਇੰਚ ਲੰਬਾ ਰੱਖਿਆ ਏਦਾਂ। ਇੱਧਰ ਨੂੰ ਤੁਸੀਂ ਮਾਰਜਨ ਰੱਖ ਕੇ ਤਾਂ ਕੱਟ ਦੇਣਾ। ਕਿਉਂ ਕੋ ਹੌਲੀ ਹੌਲੀ ਕੱਟਣਾ, ਬਾਂਹ ਨਾ ਕੱਟ ਹੋਈ ਪਰ ਨਾਲ ਆਪਣੀ ਸੀਣ ਆਪਣੀ ਆ। ਤੇ ਹੁਣ ਇਹਨੂੰ ਆਪਾਂ ਏਦਾਂ ਸਿੱਧਾ ਕਰ ਲੈਣਾ। ਸੌਖਾ ਹੀ ਆ ਵੈਸੇ ਉੱਦਾਂ, ਪਰ ਜੇ ਆ ਜਾਂਦਾ ਸੌਖਾ ਹੀ ਹੈ, ਜੇ ਨਹੀਂ ਆਉਂਦਾ ਔਖਾ। ਇਹ ਗੱਲਾਂ ਦੋਨੇ ਹੈਗੀਆਂ। ਇਹ ਤਾਂ ਮੈਂ ਹਰੇਕ ਵਾਰੀ ਤੁਹਾਨੂੰ ਕਹਿੰਦੀ, ਜਿਹੜੀ ਚੀਜ਼ ਆ ਜਾਂਦੀ ਉਹ ਫਿਰ ਸੌਖੀ ਲੱਗਦੀ ਆ, ਜਿਹੜੀ ਨਹੀਂ ਆਉਂਦੀ ਉਹ ਫਿਰ ਔਖੀ ਆ। ਇਹਦੀ ਏਦਾਂ ਤਕੋਨ ਜੇ ਕੱਟ ਲਓ ਹਨਾ ਕੈਂਚੀ ਨਾਲ, ਤਾਂ ਹੋਰ ਕਾਸੇ ਨਾਲ, ਜਿਸ ਕਾਸੇ ਨਾਲ ਮਰਜ਼ੀ ਕੱਟ ਲਓ ਤੁਸੀਂ, ਉਹ ਤੁਹਾਡੀ ਤੇ ਡਿਪੈਂਡ ਆ। ਹੁਣ ਆਪਾਂ ਲਾਉਣੇ ਇਹਨੂੰ ਪਾਈਪਿੰਗ ਮੂਹਰੇ। ਆਹ ਦੇਖੋ, ਆਹ ਮੈਂ ਕੱਢ ਲਿਆ ਕੱਟ। ਆਹ ਦੇਖੋ, ਇਹਦੇ ਹੁਣ ਆਪਾਂ ਲਾਉਣੀ ਪਾਈਪਿੰਗ। ਪਾਈਪਿੰਗ ਵੀ ਆਪਾਂ ਇਹ ਡੋਰੀ ਵਾਲੀ ਪਾਈਪਿੰਗ ਨਹੀਂ ਲਾਈ ਹੈਗੀ, ਏਦੇ ਪਾਈਪਿੰਗ ਆਪਾਂ ਕੱਪੜਾ ਲੈ ਲਿਆ, ਉਹਨੂੰ ਏਦੇ ਆ ਦੇਖੋ ਲੇੜਨਾ ਨਹੀਂ ਹੈਗਾ, ਏਦੇ, ਸੌਰੀ, ਏਦੇ ਲਾਉਣਾ ਹੌਲੀ ਹੌਲੀ ਨਾਲ। ਆਹ ਸੀਣ ਭੰਨਣੀ ਹੋਊਗੀ ਤਾਂ ਤੁਸੀਂ ਭੰਨ ਲਿਓ, ਨਹੀਂ ਭੰਨਣੀ ਤਾਂ ਤੁਸੀਂ ਏਦਾਂ ਵੀ ਕਰ ਸਕਦੇ ਨੇ ਨਾ, ਉਹ ਤੁਹਾਡੀ ਖੁਸ਼ੀ ਆ। ਇਹ ਆਪਾਂ ਵਿੱਚ ਦੇ ਪਾਸੇ ਨੂੰ ਫਿਰ ਮੋੜਨੀ ਆ। ਹੁਣ ਆਪਾਂ ਲਾਉਣੀ ਪਾਈਪਿੰਗ। ਪਾਈਪਿੰਗ ਵੀ ਏਦਾਂ ਲਾਉਣੀ ਤੁਹਾਨੂੰ। ਇਹਦੇ ਇੱਥੋਂ ਫੜ ਕੇ ਹਨਾ, ਪਾਈਪਿੰਗ ਆਪਾਂ ਏਦਾਂ ਲਾਉਣੀ ਆ। ਸੌਰੀ, ਕਈ ਵਾਰੀ ਕੈਮਰਾ ਹੋ ਜਾਂਦਾ। ਆਹ ਦੇ ਆ ਆਪਣੇ ਕੱਟ ਦੋਨੇ ਨਿਕਲੇ ਆ। ਤੇ ਪਾਈਪਿੰਗ ਹੁਣ ਆਪਾਂ ਜਿੱਥੋਂ ਬਾਂਹ ਦਾ ਆਪਾਂ ਕੋਨਾ ਜਿੱਥੋਂ ਲੇੜਨੀ ਸ਼ੁਰੂ ਕਰੀ ਦੀ, ਉੱਥੇ ਆਪਾਂ ਪਾਈਪਿੰਗ ਰੱਖ ਲੈਣੀ, ਉੱਥੋਂ ਹੀ ਆਪਾਂ ਬਾਂਹ ਫੜ ਲੈਣੀ ਆ। ਵਿੱਚ ਦੇ ਬਾਂਹ ਆਪਾਂ ਸਿੱਧੇ ਪਾਸਿਓਂ ਫੜਨੀ ਆ ਏਦਾਂ, ਸਿੱਧੇ ਪਾਸੇ ਫੜ ਕੇ ਏਦਾਂ ਆਪਾਂ ਕੱਟ ਦੇਣੀ, ਲਾ ਦੇਣੀ, ਸੌਰੀ, ਕੱਟ ਕੇ ਏਦਾਂ ਉੱਤੇ ਲਾ ਦੇਣੀ, ਜਿੱਦਾਂ ਆਪਾਂ ਕੱਪੜਾ ਲਾਈਦਾ। ਬਾਂਹ ਕੱਪੜਾ ਮੇਰਾ ਕੱਟਣਾ, ਮੈਂ ਕੱਟਦੀ, ਮਗਰੋਂ ਕੱਟਦੀ ਆ। ਇਹ ਮਗਰੋਂ ਕੱਟਦੇ ਆ।
ਇਹ ਆਪਾਂ ਏਦਾਂ ਕੱਪੜਾ ਲਾ ਦੇਣਾ, ਫੜਨਾ ਆਪਾਂ ਸਿੱਧਾ ਐਨ ਤੇ ਏਦਾਂ ਕੱਪੜਾ ਲਾਉਂਦੇ ਆ ਜਾਣਾ। ਇਹ ਬਣਾਉਣੀ ਆਪਾਂ ਪਾਈਪਿੰਗ ਐਨ, ਪਰ ਆਪਾਂ ਡੋਰੀ ਪਾ ਕੇ ਪਾਈਪਿੰਗ ਨਹੀਂ ਇਹ ਲਾਈ ਹੈਗੀ, ਏਦਾਂ ਪਾਈਪਿੰਗ ਲਾਤੀ ਆ ਧੁਰ ਨੂੰ। ਐਨ ਕੋਨੇ ਤੇ ਲਿਆਉਣੀ ਆ ਪਾਈਪਿੰਗ। ਤੇ ਹੁਣ ਆਪਾਂ ਜਿਹੜਾ ਆਹ ਕੱਟ ਆਪਾਂ ਲਾਇਆ ਏਦਾਂ, ਇਹ ਤੇ ਵੀ ਅੱਧੇ ਐਨ ਕੋਨੇ ਤੇ ਤਿਰਛੀ ਲੈ ਕੇ ਆਉਣੀ ਆ, ਕਿਉਂ ਤਾਂ ਜੋ ਐਨ ਤਿੱਖਾ ਆਪਣਾ ਕੱਟ ਜਿਹਾ ਨਿਕਲ ਜਾਵੇ। ਤੇ ਨਿਸ਼ਾਨ ਲਾ ਕੇ ਤੁਸੀਂ ਐਨ ਸਾਰਾ ਕੱਟ ਕੁੱਟ ਕਰਨਾ, ਇੱਦਾਂ ਕੱਟ ਨਹੀਂ ਕਰਨਾ ਹੈਗਾ ਉੱਦਾਂ ਵੀ ਤੱਕ ਨਾ ਕਰ ਲਓ ਹਨਾ, ਤੱਕ ਨਾ ਫਿਰ ਪਾਈਪਿੰਗ ਨਹੀਂ ਠੀਕ ਆਉਂਦੀ ਹੈਗੀ। ਹਰੇਕ ਥਾਂ ਨਿਸ਼ਾਨ ਤੁਹਾਨੂੰ ਲਾਉਣਾ ਪੈਣਾ ਆ, ਜੇ ਤੁਹਾਨੂੰ ਤੱਕ ਆ ਤਾਂ ਫਿਰ ਤੁਸੀਂ ਉਹ ਵੱਖਰੀ ਗੱਲ ਆ। ਮੈਂ ਤਾਂ ਨਿਸ਼ਾਨ ਵੀ ਲਾ ਲੈਂਦੀ ਹੁੰਦੀ, ਕਈ ਵਾਰ ਤੱਕ ਵੀ ਰਹਿੰਦੀ ਬੰਦੇ ਨੂੰ। ਇੱਥੋਂ ਹੁਣ ਆਪਾਂ ਪੈਰ ਚੱਕ ਲਿਆ, ਪੈਰ ਚੱਕ ਕੇ ਪਾਈਪਿੰਗ ਤੇ ਲਾ ਦੇਣੀ ਆ। ਤੇ ਹੁਣ ਫਿਰ ਆਪਾਂ ਪੈਰ ਚੱਕ ਕੇ ਇੱਧਰਲੇ ਪਾਸੇ ਨੂੰ ਲਿਆਉਣੀ ਜਿਹੜਾ ਆਪਾਂ ਕੱਢਿਆ ਹੈ ਕੱਟ। ਏਦਾਂ। ਤੇ ਹੁਣ ਇਹਨੂੰ ਆਪਾਂ ਇੱਧਰ ਨੂੰ ਲੈ ਆਣਾ, ਜਿਹੜੀ ਆਪਣੀ ਬਾਂਹ ਦੀ ਆ। ਹੁਣ ਸਿੱਧੀ ਲਾ ਦੇਣੀ ਆ। ਮੈਂ ਸੌਖੀ ਵੀ ਆ ਤੇ ਨਹੀਂ ਵੀ ਸੌਖੀ ਹੈਗੀ, ਇਹ ਆਪਾਂ ਕਹਿੰਦੇ ਆ। ਤੇ ਡਿਜ਼ਾਈਨ ਬਣ ਜਾਂਦਾ ਬਹੁਤ ਸੋਹਣਾ ਬਾਂਹ ਦੇ ਮੂਹਰੇ। ਤਾਂ ਇਹ ਮੇਰੇ ਕੋਲ ਕੱਪੜਾ ਹੈ ਨਹੀਂ ਸੀਗਾ, ਜੈਂਪਰ ਦਾ ਕੱਪੜਾ ਪੂਰਾ ਸੀਗਾ, ਇਸ ਕਰਕੇ ਫਿਰ ਮੈਂ ਥੱਲੇ ਦੇ ਪਾਸੇ ਆਹ ਕੱਪੜਾ ਲਾਇਆ। ਇਹ ਤੁਸੀਂ ਆਪਣੇ ਉਹਨਾਂ ਰੱਖ ਕੇ ਬਾਕੀ ਦਾ ਤੁਸੀਂ ਕੱਟ ਦੇਣਾ ਆ, ਤੇ ਆਹ ਵੀ ਤੁਸੀਂ ਮਗਰੋਂ ਕੱਟ ਦੇਣਾ ਆ। ਆਹ ਜਿਹੜਾ ਆ, ਆਹ ਇੰਨੀ ਇੰਨੀ ਜਿਹੜੀ ਆਪਾਂ ਰੱਖ ਲੈਣੀ ਆ ਤੇ ਬਾਕੀ ਸਾਰਾ ਕੱਟ ਦੇਣਾ ਆ। ਤੇ ਹੁਣ ਇਹਨੂੰ ਆਪਾਂ ਪਾਈਪਿੰਗ ਬਣਾਉਣੀ ਆ।
ਵਾਹਿਗੁਰੂ ਸਤਿਨਾਮ। ਆਹ ਦੇਖੋ, ਏਦਾਂ ਪਾਈਪਿੰਗ ਆਪਾਂ ਕੱਟ ਦੇਣੀ ਏਦਾਂ ਵਿੱਚ ਨੂੰ, ਹਨਾ। ਆਹ ਜਿਹੜਾ ਆਪਣਾ ਕੱਪੜਾ ਆਪਾਂ ਲਾਇਆ ਸੀਗਾ, ਆਹ ਦੇਖੋ, ਇਹਨੂੰ ਆਪਾਂ ਏਦਾਂ ਮੋੜ ਦੇਣਾ। ਆਪਣੀ ਪਾਈਪਿੰਗ ਬਹੁਤ ਸੋਹਣੀ ਨਿਕਲਦੀ ਆ ਫਿਰ ਏਦਾਂ। ਉਹ ਤੁਹਾਡੀ ਖੁਸ਼ੀ, ਤੁਸੀਂ ਬਰੀਕ ਪਾਈਪਿੰਗ ਕਰਨੀ ਚਾਹੁੰਦੇ ਜਾਂ ਤੁਸੀਂ ਮੋਟੀ ਪਾਈਪਿੰਗ ਕਰਨੀ ਚਾਹੁੰਦੇ ਹੋ, ਤੁਸੀਂ ਜਿੱਦਾਂ ਮਰਜ਼ੀ ਫਿਰ ਕੱਢ ਸਕਦੇ ਹੋ, ਤੁਹਾਡੇ ਤੇ ਡਿਪੈਂਡ ਆ। ਬਰੀਕ ਬਣਾਉਣੀ ਮੂਹਰੇ ਫੀਤੀ ਕਿ ਚੌੜੀ ਕਰਨੀ ਪਾਈਪਿੰਗ। ਕਿਉਂ ਇਹ ਕੱਪੜੇ ਤੇ ਆਪਾਂ ਏਦਾਂ ਮੋੜ ਮੜਾਈਆ ਕਰ ਜਾਣਾ ਆ। ਉਹ ਕੱਪੜਾ ਹੀ ਆਪਾਂ ਏਦਾਂ ਮੋੜ ਦੇਣਾ ਆ। ਪਾਈਪਿੰਗ ਦੀ ਪਾਈਪਿੰਗ ਨਿਕਲ ਆਈ ਆ। ਆਹ ਦੇਖੋ, ਬਾਕੀ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿੱਦਾਂ ਕਰਨੀ ਚਾਹੁੰਦੇ ਆ, ਬਰੀਕ ਪਾਈਪਿੰਗ ਲਾਉਣੀ ਜਾਂ ਮੋਟੀ ਪਾਈਪਿੰਗ ਲਾਉਣੀ ਆ, ਉਹ ਤੁਸੀਂ ਆਪਣਾ ਆਪ ਸੋਚਣਾ ਆ, ਕਰਨਾ ਆ। ਕਿਉਂ ਟਾਈਮ ਤਾਂ ਹੁਣ ਲੱਗਣਾ ਹੀ ਆ ਥੋੜਾ ਜਿਹਾ, ਜੇ ਕਹੋ ਟਾਈਮ ਤਾਂ ਲੱਗ ਕੇ ਚੀਜ਼ ਬਣਦੀ ਆ। ਕੋਨੇ ਕੂਨੇ ਜੇ ਨਿਕਲਣੇ ਆਹ ਕੋਨੇ ਕੱਢਣੇ ਪੈਣੇ ਆਪਾਂ ਨੂੰ, ਹਨਾ। ਕਿਉਂ ਇੱਥੇ ਕੱਟ ਲਾਉਣਾ ਆਪਾਂ ਮਾੜਾ ਜਿਹਾ, ਕੱਟ ਲਾ ਕੇ ਫਿਰ ਆਪਣੇ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਆਹ ਦੇਖੋ, ਮੈਂ ਵੀ ਲੱਗੀ ਲਾਉਣ। ਕੱਟ ਲਾ ਲਓ ਤੁਸੀਂ, ਕੱਟ ਲਾ ਕੇ ਤੁਸੀਂ ਫੇਰ ਤੁਹਾਡੇ ਬਹੁਤ ਵਧੀਆ ਬਣਦੇ ਆ। ਕਿਉਂ ਖਿੱਚ ਪੈਣੀ ਹੈ ਇੱਕ ਕੱਪੜੇ ਨੂੰ, ਹਨਾ। ਖਿੱਚ ਪਾ ਕੇ ਏਦਾਂ ਤੁਸੀਂ ਉਹਦਾ ਵਲ ਕੱਢੋਗੇ ਤੇ ਦੂਜਾ ਏਦਾਂ ਉੱਤੇ ਫਿਰ ਰੱਖਣਾ ਪੈਣਾ ਆਪਾਂ ਨੂੰ।
ਥੋੜਾ ਜਿਹਾ ਟਾਈਮ ਤਾਂ ਹੁਣ ਜੇ ਤੁਸੀਂ ਕਹੋ ਟਾਈਮ ਤਾਂ ਲੱਗ ਕੇ ਹਨਾ ਚੀਜ਼ ਬਣਦੀ ਆ। ਆਹ ਟਾਈਮ ਤਾਂ ਲੱਗ ਕੇ ਚੀਜ਼ ਬਣਦੀ, ਹੁਣ ਪਾਈਪਿੰਗ ਤਾਂ ਲੱਗ ਕੇ ਨਿਕਲਣੀ ਆ। ਪਰ ਬਣਦਾ ਬਹੁਤ ਸੋਹਣਾ ਹੈਗਾ। ਬਾਂਹ ਦਾ ਮੂਹਰੇ, ਬਾਂਹ ਦੇ ਮੂਹਰੇ ਆ ਇਹ ਟੈਨ ਲੌਂਗ ਸਲੀਵ ਦੇ ਮੂਹਰੇ ਆ। ਲਓ ਜੀ, ਆਹ ਇਦਾਂ ਬਣਦਾ ਦੇਖੋ। ਇੱਥੇ ਆਪਾਂ ਫੀਤੀਆਂ ਲਾ ਦੇਣੀਆਂ ਆ, ਫੀਤੀਆਂ ਲਾ ਕੇ ਉੱਤੇ ਬਟਨ ਲਾ ਦੇਣਾ ਆ। ਤੇ ਲਓ ਜੀ, ਆਹ ਆਪਾਂ ਫੀਤੀ ਪਹਿਲਾਂ ਬਣਾ ਕੇ ਰੱਖੀ ਹੋ ਸੀਗੀ, ਤਾਂ ਆਹ ਫੀਤੀ ਆਪਾਂ ਫਿਰ ਏਦਾਂ ਲਾ ਕੇ ਵਿੱਚ ਲਾਤੇ ਆ ਦੇਖੋ ਬਟਨ ਆਪਾਂ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।